ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਅਗਲੀ ਖਬਰ ਲੈਣੇ ਆ, ਇੱਕ ਮੁੱਖ ਖਬਰ ਹੈ, ਦੇਸ਼ ਦੀ ਜਿਹੜੀ ਰਾਜਸੀ ਸਥਿਤੀ ਹੈ ਉਹ ਕਿਸ ਪਾਸੇ ਵੱਲ ਜਾ ਰਹੀ ਹੈ ਸਰ, ਥੋੜਾ ਜਿਹਾ ਜਾਣਨਾ।
ਦੇਖੋ ਜੀ, ਜਦੋਂ ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਦੂਸਰੀ ਟਰਮ ਦੇ ਆਖਰੀ 2 ਵਰ੍ਹੇ ਨੇ, ਉਹ ਵਰ੍ਹਿਆਂ ਵਰਗੀ ਸਥਿਤੀ ਹੁੰਦੀ ਜਾ ਰਹੀ ਹੈ ਇਸ ਨਰਿੰਦਰ ਮੋਦੀ ਦੇ ਸਰਕਾਰ ਦੀ। ਮੈਨੂੰ ਇੱਕ ਇੱਕ ਗੱਲ ਯਾਦ ਆਉਂਦੀ ਹੈ ਜਦੋਂ ਹਰ ਗੱਲ 'ਚ ਮਨਮੋਹਨ ਸਿੰਘ ਹੋਰਾਂ ਦੀ ਸਰਕਾਰ ਜਿਹੜੀ ਹੈ ਉਹ ਕਟਘਰੇ 'ਚ ਖੜਦੀ ਸੀ ਤੇ ਉਹਨਾਂ ਕੋਲ ਜਵਾਬ ਨਹੀਂ ਸੀ। ਇਦਾਂ ਦੀ ਸਥਿਤੀ ਹੀ ਹੁਣ ਬਣਦੀ ਜਾ ਰਹੀ ਹੈ, ਜਿਵੇਂ ਧਨਖੜ ਹੋਰਾਂ ਦਾ ਅਸਤੀਫਾ, ਰਾਜ ਸਭਾ ਦੇ ਉਹ ਸੀਗੇ ਇੰਚਾਰਜ ਸੀਗੇ, ਚੇਅਰਮੈਨ ਸੀ, ਸਾਡੇ ਉਪ ਰਾਸ਼ਟਰਪਤੀ ਸੀਗੇ, ਔਰ ਇਸ ਤਰੀਕੇ ਨਾਲ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਕਿ ਉਹ ਅਚਾਨਕ ਬਿਮਾਰ ਹੋ ਗਏ ਨੇ ਤੇ ਬਿਮਾਰ ਹੋਣ ਤੋਂ ਬਾਅਦ ਉਹ ਕੱਲ੍ਹ ਮੁੜ ਕੇ ਸੁਰਖੀਆਂ 'ਚ ਆਏ ਨੇ। ਉਹ ਓਨੇ ਦਿਨ ਪਤਾ ਹੀ ਨਹੀਂ ਲੱਗਾ ਕਿ ਕਿੱਥੇ ਨੇ ਤੇ ਕਿੱਥੇ ਨਹੀਂ। ਇਸੇ ਤਰ੍ਹਾਂ ਦੀ ਇੱਕ ਖਬਰ ਹੋਰ ਸੀਗੀ ਕਿ ਵੋਟ ਚੋਰੀ ਦੇ ਵੱਡੇ ਇਲਜ਼ਾਮ ਜਿਹੜੇ ਨੇ ਉਹ ਆਪੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ ਹੋਰਾਂ ਨੇ ਨਰਿੰਦਰ ਮੋਦੀ ਦੀ ਸਰਕਾਰ ਤੇ ਤੇ ਭਾਜਪਾ ਗਵਰਨਮੈਂਟ ਤੇ ਲਾਏ ਤੇ ਉਹਦੇ ਵਿੱਚ ਉਹਨਾਂ ਨੇ ਇਹ ਆਖਿਆ ਕਿ ਜਿਹੜੇ ਇਲੈਕਸ਼ਨ ਕਮਿਸ਼ਨਰ ਨੇ ਉਹ ਇਹਦੇ ਲਈ ਬਰਾਬਰ ਦੀ ਧਿਰ ਬਣ ਕੇ ਖੜ ਰਹੇ ਨੇ, ਨਿਰਪੱਖ ਤੇ ਇਮਾਨਦਾਰਾਨਾ ਚੋਣਾਂ ਜਿਹੜੀਆਂ ਨੇ ਉਹ ਬੀਤੇ ਸਮਿਆਂ ਦੀ ਗੱਲ ਹੋ ਗਈਆਂ। ਜਦੋਂ ਏਡੇ ਵੱਡੇ ਇਲਜ਼ਾਮ ਤੇ ਦੋਸ਼ ਲਾਏ ਗਏ, ਉਸ ਵੇਲੇ ਭਾਰਤ ਦੇ ਇਲੈਕਸ਼ਨ ਕਮਿਸ਼ਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹ ਪ੍ਰੈਸ ਕਾਨਫਰੰਸ ਐਤਵਾਰ ਵਾਲੇ ਦਿਨ ਕੀਤੀ ਔਰ ਉਸ ਦਿਨ ਕੀਤੀ ਜਿਸ ਦਿਨ ਰਾਹੁਲ ਗਾਂਧੀ ਤੇ ਇੰਡੀਆ ਗਠਬੰਧਨ ਦੇ ਲੀਡਰਾਂ ਨੇ ਬਿਹਾਰ ਦੇ ਵਿੱਚ ਵੋਟਰ ਅਧਿਕਾਰ ਰੈਲੀ ਦਾ ਆਰੰਭ ਕਰਨਾ ਸੀ।
ਜੀ ਜੀ
ਇਲੈਕਸ਼ਨ ਕਮਿਸ਼ਨਰ ਨੇ ਤੇ ਉਹਦੀ ਪੂਰੀ ਟੀਮ ਨੇ ਅੱਡੀ ਚੋਟੀ ਦਾ ਜ਼ੋਰ ਐਸਾ ਵਰਤਾਂਤ ਸਿਰਜਣ ਲਈ ਲਾਇਆ ਕਿ ਅਸੀਂ ਲੋਕਾਂ ਨੂੰ ਇਹ ਦੱਸੀਏ ਕਿ ਇਹ ਸਾਰੇ ਦੋਸ਼ ਝੂਠੇ ਆ। ਉੱਥੇ ਜਿਹੜੇ 6-7 ਪੱਤਰਕਾਰਾਂ ਦੇ ਸਵਾਲ ਪੁੱਛੇ ਗਏ, ਉਹ ਸਵਾਲ ਬਹੁਤ ਅਹਿਮੀਅਤ ਰੱਖਦੇ ਆ। ਉਹਨਾਂ ਸਵਾਲਾਂ 'ਚ ਇੱਕ ਸਵਾਲ ਇਹ ਵੀ ਸੀ ਕਿ ਤੁਸੀਂ ਜਿਹੜੀ CCTV footage ਹੈ, ਜਿਹੜੀ ਰਿਕਾਰਡਿੰਗ ਹੈ, ਉਹ ਤੁਸੀਂ ਆਪੋਜੀਸ਼ਨ ਮੰਗਦੀ ਹੈ ਤੇ ਉਹਨਾਂ ਨੂੰ ਦੇ ਕਿਉਂ ਨਹੀਂ ਦਿੰਦੇ ਬੂਥ ਵਾਈਜ਼? ਉਹਦੇ ਤੇ ਇਲੈਕਸ਼ਨ ਕਮਿਸ਼ਨ ਦਾ ਜਵਾਬ ਇਹ ਸੀ ਕਿ ਅਸੀਂ ਆਪਣੀਆਂ ਮਾਵਾਂ, ਧੀਆਂ, ਭੈਣਾਂ ਤੇ ਨੌਵਾਂ ਦੀ CCTV footage ਜਿਹੜੀ ਹੈ ਉਹ ਇਦਾਂ ਦੇ ਸਕਦੇ ਹਾਂ? ਮਤਲਬ ਵੋਟ ਪਾਉਣ ਦੀ ਲਾਈਨ 'ਚ ਖੜੀਆਂ ਹੋਈਆਂ ਸਾਡੀਆਂ ਮਾਵਾਂ, ਧੀਆਂ, ਭੈਣਾਂ ਜਿਹੜੀਆਂ ਨੇ, ਉਹਨਾਂ ਦੀ CCTV footage ਦੇਣ 'ਚ ਕੀ ਇਤਰਾਜ਼ ਹੋ ਸਕਦਾ ਹੈ? ਇਹ ਐਸੀ ਹਾਸੋਹੀਣੀ ਗੱਲ ਜਿਹੜੀ ਹੈ, ਇਹਨੇ ਭਾਰਤ ਦੇ ਇਲੈਕਸ਼ਨ ਕਮਿਸ਼ਨ ਨੂੰ ਇਸ ਤਰੀਕੇ ਦੇ ਨਾਲ ਜਿਵੇਂ ਕਟਘਰੇ 'ਚ ਖੜਾ ਕਰ ਦਿੱਤਾ ਕਿ ਵੀ ਇਹ ਦਾਲ 'ਚ ਕਾਲਾ ਨਹੀਂ, ਇਹ ਸਾਰੀ ਦਾਲ ਹੀ ਕਾਲੀ ਹੈ।
ਕਾਲੀ ਹੈ ਜੀ।
ਇਹਦੇ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਜਿਵੇਂ ਸੁਪਰੀਮ ਕੋਰਟ ਵਿੱਚ ADR ਵੱਲੋਂ ਲੱਗੇ ਮੁਕੱਦਮਿਆਂ ਦੇ ਜਵਾਬ ਦੇ ਵਿੱਚ ਜਿਸ ਤਰ੍ਹਾਂ ਦੇ ਬਚਕਾਨੇ ਸਵਾਲ ਤੇ ਜਵਾਬ ਕਰਦਾ ਰਿਹਾ ਇਹਨਾਂ ਦਾ ਵਕੀਲ, ਉਹ ਵੀ ਕਿਸੇ ਤਣ ਪੱਤਣ ਲੱਗਣ ਵਾਲੇ ਕੋਈ ਸੋਲਿਡ ਆਧਾਰ ਤੇ ਨਹੀਂ ਖੜੇ।
ਜੀ। ਜੀ।
ਇੱਕ ਗੱਲ ਹੋਰ ਪਿਛਲੇ ਦਿਨਾਂ 'ਚ ਹੋਈ, ਉਹ ਇਹ ਸੀ ਕਿ ਅਨਿਲ ਅੰਬਾਨੀ ਹੋਰੀ ਜਿਹੜੇ ਅੰਬਾਨੀ ਗਰੁੱਪ ਦੇ, ਰਿਲਾਇੰਸ ਗਰੁੱਪ ਦੇ ਧੀਰੂ ਭਾਈ ਅੰਬਾਨੀ ਦੇ ਛੋਟੇ ਲੜਕੇ ਨੇ, ਉਹਨਾਂ ਦੇ ਘਰ ਵਿੱਚ ਇੱਕ ਰੇਡ ਪੈਂਦੀ ਹੈ।
ਹੂੰ।
ਉਹ ਰੇਡ ED ਦੀ ਹੈ, CBI ਦੀ ਹੈ, ਉਹ ਰੇਡ ਘਰ 'ਚ ਪਈ ਹੈ। ਹੁਣ ਇੱਥੇ ਦੋ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਜੀ।
ਇੱਕ ਤਾਂ ਇਹ ਹੈ ਕਿ ਨਰਿੰਦਰ ਮੋਦੀ ਨੂੰ ਭਾਜਪਾ ਦੇ ਮੁਖੀ ਵਜੋਂ ਉਭਾਰਨਾ, ਇਹ ਵੀ ਇੱਕ ਸਰਮਾਏਦਾਰ ਗਰੁੱਪ ਦਾ ਇਹਦੇ 'ਚ ਇੱਕ ਰੋਲ ਸੀ।
ਜੀ।
ਨਰਿੰਦਰ ਮੋਦੀ ਦੇ ਚੋਣ ਪ੍ਰਚਾਰਾਂ ਲਈ ਹੈਲੀਕਾਪਟਰ ਤੇ ਜਹਾਜ਼ ਪ੍ਰੋਵਾਈਡ ਕਰਨੇ, ਇਹ ਵੀ ਇੱਕ ਸਰਮਾਏਦਾਰਾਂ ਦੇ ਗਰੁੱਪ ਦਾ ਕੰਮ ਸੀ।
ਹੂੰ।
ਇਦਾਂ ਦੀ ਹੀ ਇੱਕ ਗਰੁੱਪ ਦੇ ਮੀਡੀਆ ਨੇ ਨਰਿੰਦਰ ਮੋਦੀ ਨੂੰ ਸੰਭਾਵੀ ਪ੍ਰਧਾਨ ਮੰਤਰੀ ਦੇ ਤੌਰ ਤੇ 12-13 ਪੇਸ਼ ਕਰਨਾ ਸ਼ੁਰੂ ਕੀਤਾ।
ਜੀ।
ਉਹਨਾਂ ਵਿੱਚ ਸ਼੍ਰੀ ਅਨਿਲ ਅੰਬਾਨੀ ਹੋਰੀ ਜਿਹੜੇ ਨੇ ਉਹ ਪ੍ਰਮੁੱਖ ਸੀਗੇ। ਮੈਂ ਚੰਗੀ ਤਰ੍ਹਾਂ ਜਾਣਦਾ ਕਿ 2016 ਚ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਦਾ ਜਨਮ ਦਿਨ ਸੀਗਾ ਤੇ ਇਹਨਾਂ ਨੇ ਇੱਕ ਟਵੀਟ ਕੀਤਾ ਸੀ।
ਜੀ।
ਉਸ ਟਵੀਟ ਵਿੱਚ ਇਹਨਾਂ ਨੇ ਕਿਹਾ ਸੀ ਕਿ ਦੇਸ਼ ਭ੍ਰਿਸ਼ਟਾਚਾਰ ਮੁਕਤ ਹੋ ਗਿਆ, ਦੇਸ਼ ਸਹੀ ਲੀਹਾਂ ਤੇ ਚੱਲ ਪਿਆ।
ਹੂੰ।
ਕੁਝ ਇਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਨੇ ਨਰਿੰਦਰ ਮੋਦੀ ਦੀ ਤਾਰੀਫ ਵਿੱਚ ਜਿਹੜੀ ਹੈ ਉਹ ਵਰਤੀ ਸੀ।
ਜੀ।
ਇਹਦਾ ਮਤਲਬ ਇਹ ਹੈ ਕਿ ਜਿਹੜਾ ਉਹ ਵਿਅਕਤੀ ਨਰਿੰਦਰ ਮੋਦੀ ਦੇ ਰਾਜ ਵਿੱਚ ਆਉਣ ਤੱਕ ਉਹਨੂੰ ਪਾਰਟੀ ਵਿੱਚ ਤੇ ਦੇਸ਼ ਦੇ ਪ੍ਰਮੁੱਖ ਅਹੁਦੇ ਤੇ ਲੈ ਕੇ ਜਾਣ ਵਿੱਚ ਇੱਕ ਬਣਦਾ ਰੋਲ ਨਿਭਾਉਂਦਾ ਆ ਰਿਹਾ ਹੋਵੇ, ਉਹਦੇ ਘਰ ਉਸੇ ਦੇ ਰਾਜ ਦੇ ਹੁੰਦਿਆਂ ਰੇਡ ਪਵੇ, ਇਹਦੀਆਂ ਵੀ ਡਾਟਸ ਅੱਜ ਸਾਨੂੰ ਲੱਭ ਨਹੀਂ ਰਹੀਆਂ ਕਿ ਇਹਦੀ ਬੇਚੈਨੀ ਦਾ ਕਾਰਨ ਕਿੱਥੇ, ਕਿੱਥੇ ਕੰਟਰਾਡਿਕਸ਼ਨ ਹੈ।
ਹੂੰ। ਜੀ।
ਘਰ 'ਚ ਰੇਡ ਪਈ ਹੈ, ਰੇਡ ਦਾ ਕਾਰਨ SBI ਦਾ, ਰੇਡ ਦਾ ਕਾਰਨ 3000 ਕਰੋੜ ਰੁਪਈਆ ਹੈ।
ਜੀ।
ਸੋ ਜਿੱਥੇ ਇਸ ਦੇਸ਼ 'ਚ ਲੱਖਾਂ ਅਰਬਾਂ ਕਰੋੜਾਂ ਦੇ ਘਪਲੇ ਹੋ ਗਏ, ਉੱਥੇ 3000 ਕਰੋੜ ਰੁਪਈਆ ਕੀ ਹੁੰਦਾ? ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਇਹ ਵੀ ਕੁਝ ਵੱਡੇ ਜਿਹੜੇ ਸੰਕਟ ਦੇ ਸੰਕੇਤ ਨੇ।
ਜੀ।
ਹੁਣ 9 ਤਰੀਕ ਨੂੰ ਜਿਹੜੀਆਂ ਉਪ ਰਾਸ਼ਟਰਪਤੀ ਦੀਆਂ ਚੋਣਾਂ ਹੋਣ ਵਾਲੀਆਂ ਨੇ, ਦੋਨੇ ਉਮੀਦਵਾਰ ਜਿਹੜੇ ਨੇ ਉਹ ਦੱਖਣ ਤੋਂ ਆਉਂਦੇ ਨੇ ਤੇ ਦੋਨਾਂ ਦੇ ਏਡੀ ਟਫ ਜਿਹੜੀ ਚੋਣ ਬਣ ਗਈ ਹੈ, ਉਹ ਚੋਣ ਜੇ ਹਕੂਮਤ ਹਾਰ ਜਾਂਦੀ ਹੈ, ਜੇ ਐਨਡੀਏ ਹਾਰ ਜਾਂਦੀ ਹੈ, ਤਾਂ ਐਨਡੀਏ ਦੇ ਜਿਹੜਾ ਪਤਨ ਦਾ ਆਰੰਭ ਜਿਹੜਾ ਉਹ 9 ਤਰੀਕ ਸ਼ਾਮ ਨੂੰ ਹੋ ਜਾਣਾ।
ਜੀ।
ਸੋ ਮੈਨੂੰ ਇਹ ਲੱਗਦਾ ਹੈ ਕਿ ਇਸ ਸਾਰੇ ਸੰਦਰਭ ਦੇ ਵਿੱਚ ਸਾਨੂੰ ਇਹਨੂੰ ਦੇਖਣਾ ਚਾਹੀਦਾ ਕਿ ਇਹ ਸਮਾਂ ਜਿਹੜਾ ਆ ਇਹ ਕੁਝ ਵੱਖਰਾ ਰਾਜਸੀ ਗਤੀਵਿਧੀਆਂ ਦਾ ਦੌਰ ਹੈ। ਇਹਦੇ ਪਰਦੇ ਪਿੱਛੇ ਕੀ ਹੋ ਰਿਹਾ ਇਹ ਅਜੇ ਉੱਭਰ ਕੇ ਸਾਹਮਣੇ ਨਹੀਂ ਆ ਰਿਹਾ।
ਨਹੀਂ ਆ ਰਿਹਾ, ਬਿਲਕੁਲ ਸਰ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਕਰਦੇ ਹਾਂ ਸਰ।
ਧੰਨਵਾਦ।
ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਨਮਸਕਾਰ।